ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ On Pro Punjabi ਤੇ ਮੈਂ ਹਾਂ ਦੀਪ ਸਿੰਘ ਸਲੇਰ। ਇਸ ਵਕਤ ਅਸੀਂ ਖੜੇ ਹਾਂ ਜੀਰਾ ਦੇ ਵਿੱਚ ਆਮ ਆਦਮੀ ਵਿਧਾਇਕ ਨਰੇਸ਼ ਕਟਾਰੀਏ ਦੇ ਦਫ਼ਤਰ ਦੇ ਅੱਗੇ ਖੜੇ ਹਾਂ, ਜਿੱਥੋਂ ਅੱਜ ਬੱਸ ਜਾ ਰਹੀ ਆ ਯਾਤਰਾ ਵਾਸਤੇ। ਗੱਲਬਾਤ ਕਰਾਂਗੇ ਯਾਤਰੀਆਂ ਦੇ ਨਾਲ ਵੀ ਤੇ।
ਹੁਣ ਤੀਕਰ ਸਰਕਾਰਾਂ ਜਿੰਨੀਆਂ ਵੀ ਰਹੀਆਂ, ਕਿਸੇ ਨੇ ਸਾਨੂੰ ਦਰਸ਼ਨ ਨਹੀਂ ਕਰਾਏ, ਪਰ ਸਾਨੂੰ ਮੌਕਾ ਦਿੱਤਾ ਮਾਨ ਸਾਹਿਬ ਨੇ, ਬਹੁਤ ਵਧੀਆ। ਜਿਹੜਾ ਨਹੀਂ ਵੀ ਜਾ ਸਕਦਾ ਸੀ, ਉਹ ਵੀ ਜਾ ਰਿਹਾ। ਅਸੀਂ ਕਟਾਰੀਆ ਸਾਹਿਬ ਦਾ ਜੀ, ਨਰੇਸ਼ ਕਟਾਰੀਆ ਸਾਹਿਬ ਦਾ ਅਸੀਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਇਹ ਯਾਤਰਾ ਦਾ ਮੌਕਾ ਦਿੱਤਾ। ਪਰ ਬਹੁਤ ਵਧੀਆ, ਥੋੜ੍ਹਾ ਨਹੀਂ, ਬਹੁਤ ਵਧੀਆ ਜ਼ਿਆਦਾ ਇਹ ਮਤਲਬ ਸਾਨੂੰ ਮੌਕਾ ਮਿਲਿਆ।
ਨੂੰ ਚਲਾਈ ਗਈ ਮੁੱਖ ਮੰਤਰੀ ਤੀਰਥ ਯਾਤਰਾ ਸਕੀਮ ਅਧੀਨ ਜਿਹੜੇ ਹੈਗਾ ਹੈ, ਜੀਰਾ ਹਲਕਾ ਵਿੱਚੋਂ ਜਿਹੜਾ ਹੈ ਬੱਸ ਰਵਾਨਾ ਕੀਤੀ ਜਾ ਰਹੀ ਹੈ। ਜਿਹੜੀ ਅੱਜ ਜਿਹੜੀ ਸ਼ਰਧਾਲੂਆਂ ਦੀ ਬੱਸ ਹੈ, ਇਹ ਪਹਿਲੇ ਅੰਮ੍ਰਿਤਸਰ ਸਾਹਿਬ, ਫਿਰ ਉਸ ਤੋਂ ਬਾਅਦ ਅਨੰਦਪੁਰ ਸਾਹਿਬ ਜਾਊਗੀ ਤੇ ਉਸ ਤੋਂ ਬਾਅਦ ਵਾਪਸ ਆਊਗੀ। ਇਹ ਪਹਿਲੀ ਬੱਸ ਹੈ, ਇਸ ਲਈ ਹਰੀ ਝੰਡੀ ਅੱਜ ਦਿੱਤੀ ਜਾ ਰਹੀ ਹੈ ਤੇ ਜਿਹੜੇ ਆਪਣੇ ਪਿਲਗ੍ਰਿਮਸ ਹੈ, ਇਹਨਾਂ ਵਿੱਚ ਬਹੁਤ ਹੀ ਉਤਸ਼ਾਹ ਹੈ ਤੇ ਸ਼ਲਾਘਾ ਕਰ ਰਹੇ ਨੇ ਸਰਕਾਰ ਦੇ ਕਦਮ ਦੀ ਤੇ ਅਸੀਂ ਬਹੁਤ ਹੀ ਜਿਹੜਾ ਪੀਸਫੁਲੀ ਐਂਡ ਸੀਮਲੈਸਲੀ ਅੱਜ ਜਿਹੜਾ ਕੰਡਕਟ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ।
ਕੁਮਾਰ, ਨਾਇਬ ਤਹਿਸੀਲਦਾਰ ਜੀਰਾ। ਅੱਜ ਸਾਡੇ ਹਲਕੇ ਜੀਰੇ ਤੋਂ ਜਿਹੜੀ ਪਹਿਲੀ ਮੁੱਖ ਮੰਤਰੀ ਯਾਤਰਾ ਸਕੀਮ ਤਹਿਤ ਪਹਿਲੀ ਬੱਸ ਜਿਹੜੀ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਤੇ ਅਨੰਦਪੁਰ ਸਾਹਿਬ ਵਿਖੇ ਜਾ ਰਹੀ ਹੈ। ਇਹ ਨਾਈਟ ਸਟੇ ਅਨੰਦਪੁਰ ਸਾਹਿਬ ਕਰਨਗੇ ਤੇ ਕੱਲ੍ਹ ਨੂੰ ਇਹ ਜਿਹੜੀ ਯਾਤਰਾ ਵਾਪਸ ਆਊਗੀ। ਇਸ ਤੋਂ ਇਲਾਵਾ ਜਿਹੜੀ ਹਰ ਇੱਕ ਕੰਸਟੀਚੁਐਂਸੀ ਤੋਂ ਜਿਹੜੀ ਦੋ ਬੱਸਾਂ ਹਰ ਮਹੀਨੇ ਜਾਇਆ ਕਰਨਗੀਆਂ ਅਲੱਗ-ਅਲੱਗ ਤੀਰਥ ਸਥਾਨਾਂ 'ਤੇ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਤੇ ਕਿ ਜਿੰਨੇ ਵੀ ਯਾਤਰੀ ਆ, ਉਹ ਸੁੱਖ ਸ਼ਾਂਤੀ ਨਾਲ ਜਿਹੜੀ ਯਾਤਰਾ ਕਰਨ, ਇਹਨਾਂ ਦੀ ਯਾਤਰਾ ਸਫਲ ਹੋਵੇ ਤੇ ਪ੍ਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ ਵਿੱਚ।
ਸਾਡੇ ਬਜ਼ੁਰਗ, ਮਾਤਾਵਾਂ, ਭੈਣਾਂ, ਨੌਜਵਾਨ ਵੀਰ ਸਾਰੇ ਜਾ ਰਹੇ ਨੇ ਯਾਤਰਾ ਤੇ। ਮੈਂ ਸਾਰਿਆਂ ਨੂੰ ਮੁਬਾਰਕਬਾਦ ਵੀ ਦਿੰਦਾ। ਵਾਹਿਗੁਰੂ ਦੀ ਜਦੋਂ ਅਪਾਰ ਕਿਰਪਾ ਹੁੰਦੀ ਆ, ਜਦੋਂ ਉਹਦੀਆਂ ਖੁਸ਼ੀਆਂ ਮਿਲਣੀਆਂ ਵਾ, ਉਦੋਂ ਹੀ ਮਿਲਣੀਆਂ। ਜਦੋਂ ਉਹਨਾਂ ਨੇ ਸੱਦਾ ਦਿੱਤਾ ਵਾ ਤੇ ਉਹ ਹੀ ਇਨਸਾਨ ਦਰਸ਼ਨਾਂ ਵਾਸਤੇ ਜਾ ਸਕਦਾ। ਮੈਂ ਇਹਨਾਂ ਨੂੰ ਬਹੁਤ ਭਾਗਾਂ ਵਾਲੇ ਗਿਣਦਾ ਜਿਨ੍ਹਾਂ ਨੇ ਅੱਜ ਯਾਤਰਾ ਤੇ ਜਾ ਰਹੇ ਨੇ ਤੇ ਮੈਂ ਵਾਹਿਗੁਰੂ ਦੇ ਚਰਨਾਂ 'ਚ ਇਹੀ ਅਰਦਾਸ ਕਰਦਾ, ਸੱਚੇ ਪਾਤਸ਼ਾਹ ਇਹ ਖੁਸ਼ੀ-ਖੁਸ਼ੀ ਜਾਣ ਤੇ ਖੁਸ਼ੀ-ਖੁਸ਼ੀ ਆਉਣ, ਉੱਥੋਂ ਦੀਆਂ ਖੁਸ਼ੀਆਂ ਝੋਲੀਆਂ ਭਰ ਕੇ ਲੈ ਕੇ ਆਉਣ ਤੇ ਇਸੇ ਤਰ੍ਹਾਂ ਜਿਵੇਂ ਚੱਲੇ ਆ, ਇਸੇ ਤਰ੍ਹਾਂ ਹੀ ਮਾਲਕ ਕਿਰਪਾ ਕਰੇ, ਇਹਨਾਂ ਤੇ ਮਿਹਰ ਭਰਿਆ ਹੱਥ ਰੱਖੇ।